ਕਿਉਂਕਿ ਜ਼ਿਆਦਾਤਰ ਆਪਣਾ ਧਿਆਨ, ਸਿਰਫ ਧਿਆਨ ਨਕਸ਼ੇ ਪਾਸ ਕਰਨੇ ਵੱਲ ਹੈ ਸਰ। ਇਹਨੂੰ ਲੈਵਲ ਬਣਾ ਕੇ ਚਲੋ, ਡਿਵੈਲਪਮੈਂਟ ਔਰ ਨਕਸ਼ੇ ਬਰਾਬਰ ਪਾਸ ਹੋਣੇ ਚਾਹੀਦੇ ਜੀ, ਨਾ ਕਿ ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ ਵਾ, ਮੇਰਾ ਕੰਮ ਹੈ ਬੋਲਣਾ, ਉਹਦਾ ਮੈਂ ਬੋਲਣਾ।
ਫਿਰ ਅਮਲ ਤਾਂ ਹੁੰਦਾ ਨਹੀਂ।
ਅਮਲ ਹੋਣਾ, ਮਾਲੀ ਦਾ ਕੰਮ ਕਹਿੰਦਾ ਪਾਣੀ ਪਾਉਣਾ, ਪਰ ਮੱਛੀਆਂ ਪਾਵੇ, ਮਾਲਕ ਦਾ ਕੰਮ ਫਲ ਫਰੂਟ ਲਾਉਣਾ, ਜਾਂ ਲਾਵੇ ਜਾਂ ਨਾ ਲਾਵੇ। ਮੈਨੂੰ ਇਹ ਨਾਲ ਕੋਈ
ਪਿਛਲੇ 4 ਮਹੀਨੇ, 4 ਮਹੀਨੇ
ਕਰਨਾ ਨਹੀਂ ਕਰਨਾ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਮੇਰਾ ਕੰਮ ਹੈ ਸਾਡੇ ਧਿਆਨ ਚ ਲਿਆਉਣਾ।
ਇਹਨਾਂ ਨੇ ਕੀ ਲਿਖਤੀ ਟੈਸਟ ਪਾਸ ਕਰਕੇ ਲੱਗੇ? ਨਹੀਂ, ITI ਦਾ ਨਹੀਂ। ਸਰ, ਇਹਨਾਂ
ਨਾਲ ਦੀ ਨਾਲ ਜਵਾਬ ਆਉਂਦੇ, ਨਾਲ ਦੀ ਨਾਲ।
ਜਿਹੜੇ ਲਿਖਤੀ ਗੱਲ ਉਹਦੇ ਵਿੱਚ ਕੋਈ ਆਪਾਂ ਨੇ ਐਸੇ ਦੋ ਜਿਹੜੀਆਂ ਆਪਾਂ ਕਹਿੰਦੇ ਨੇ, ਆਪਾਂ ਕਹਿੰਦੇ ਵੀ ਗਾਜਰ ਆਪ ਅਖਬਾਰਾਂ 'ਚ ਲੱਗਦੀ ਹੈ, ਗਾਜਰ ਵੇਚ ਕੇ ਆ ਗਈ, ਅਸੀਂ ਸਾਹਮਣੇ ਬੋਲੀ ਜਾਂਦੇ। ਬੰਦਾ ਕਹੇ ਵੀ ਸੁਣੋ, ਯੈਸ ਕਰੋ ਜਾਂ ਨੋ ਕਰੋ।
ਸਰ, ਵਿਨੈ ਸਰ, ਸਰ, ਜਿੱਦਾਂ ਆਪਾਂ ਉਹਦੀ ਰਿਪੇਅਰ ਕਰਾ ਰਹੇ ਜੀ ਹੈ, ਇਸ ਮੁੱਦੇ ਦੇ ਲਗਭਗ ਮਿਲਦਾ ਜੁਲਦਾ ਹੀ, ਜਿਵੇਂ ਫਿਰ ਤੁਸੀਂ ਕਿਹਾ ਵੀ ਆਪਾਂ ਪਹਿਲਾਂ ਇਹਦੀ ਕਿਉਂ ਨਹੀਂ ਰਿਪੇਅਰ ਕਰਾ ਰਹੇ, ਜਿਹੜਾ ਆਪਣਾ ਕਮੇਟੀ ਦਫ਼ਤਰ ਹੈ।
ਹਾਂ, ਮੇਨ ਰੋਡ ਦੀ ਗੱਲ ਕਰ ਰਹੇ ਹੋ ਤੁਸੀਂ?
ਸਰ, ਇਹ ਨਹੀਂ, ਨਹੀਂ ਸਰ, ਕਹਿ ਰਹੇ ਨਾ ਫਾਇਰ ਬ੍ਰਿਗੇਡ ਦਾ ਆਫਿਸ ਰਿਪੇਅਰ ਕਰਾਉਣਾ।
ਹਾਂਜੀ, ਹਾਂਜੀ।
ਫਿਰ ਇੱਥੋਂ ਸਵਾਲ ਉੱਠਿਆ ਵੀ ਆਪਾਂ ਜਿਹੜਾ ਕਮੇਟੀ ਦਫ਼ਤਰ ਹੈ, ਇਹਦੀ ਰਿਪੇਅਰ ਕਿਉਂ ਨਹੀਂ ਕਰਾ ਰਹੇ? ਤੇ ਮੇਰੇ ਨਾਲ ਇਹ ਕੁਐਸਚਨ ਸੀ ਕਾਫੀ ਦੇਰ ਤੋਂ, ਮੈਂ ਤੁਹਾਡੇ ਨਾਲ ਡਿਸਕਸ ਕਰਨਾ ਸੀ ਵੀ ਜਿੱਦਾਂ ਇਹ ਪ੍ਰਾਪਰਟੀ ਖਾਨਪੁਰ ਪਿੰਡ ਦੀ ਆਉਂਦੀ ਹੈ, ਤੇ ਜੇ ਆਪਾਂ ਇਹ ਯੂਜ਼ ਕਰ ਰਹੇ ਜੀ ਇਹਨੂੰ ਆਪਾਂ, ਫਿਰ ਆਪਾਂ ਕਿਆ ਖਾਨਪੁਰ ਵਾਸਤੇ ਕੁਝ ਕਰ ਰਹੇ ਵੀ ਜਿਵੇਂ ਉਹਨਾਂ ਨੇ ਆਪਾਂ ਨੂੰ ਆਪਣਾ ਕਮਿਊਨਿਟੀ ਸੈਂਟਰ ਦਿੱਤਾ ਹੋਇਆ ਜੀ ਯੂਜ਼ ਕਰਨ ਵਾਸਤੇ?
ਇਹ ਤਾਂ ਮੈਂ ਕਿਹਾ ਸਾਡੇ ਨਾਮ ਹੀ ਚੜ੍ਹੀ ਹੋਈ ਜਗ੍ਹਾ।
ਖਾਨਪੁਰ ਮੇਰੀ ਕਮੇਟੀ ਦੇ ਨਾਮ।
ਕਮੇਟੀ ਦੇ ਨਾਮ ਹੈ।
ਨਗਰ ਕੌਂਸਲ ਦੀ ਪ੍ਰਾਪਰਟੀ ਹੈ।
ਭਵਨ ਦੇ ਨਾਂ ਨਹੀਂ।
ਕਮੇਟੀ ਦੀ ਥਾਂ ਹੀ ਕਮੇਟੀ ਦੀ ਹੈ ਨਾ।
ਸਾਡੀ ਕਮੇਟੀ ਨੂੰ ਦੇਣੇ ਪੈਣੇ ਆ, ਠੀਕ ਹੈ ਜੀ। ਸਾਡੇ ਕੋਲ ਤਾਂ ਪਰਦੇ ਲਾਉਣੇ ਜੋਗੇ ਪੈਸੇ ਨਹੀਂ ਹੈ ਜੀ। 15 ਦਿਨ ਦਾ ਟਾਈਮ ਲੱਤਾ ਤੇ ਜੀ ਆਪਾਂ ਨੇ ਜੀ। ਥੋੜਾ ਆਹ ਦੇਖੋ, ਚਾਹ ਦੇ ਵਿੱਚ ਉੱਪਰ ਤੋਂ ਕਿੰਨੀਆਂ ਗਿਰਦੀਆਂ। ਐਦਾਂ ਹੀ ਸਾਡੇ ਨਾਲ ਹੁੰਦਾ ਜੀ, ਆਹ ਇੱਕ ਐਗਜ਼ਾਮਪਲ ਹੈ ਜੀ। ਸਾਰੇ ਸ਼ਹਿਰ ਦੇ ਵਿੱਚ ਐਦਾਂ ਹੀ ਸਾਡੇ ਨਾਲ ਹੁੰਦਾ। ਡਿਫੈਂਡ ਬਹੁਤ ਵਧੀਆ ਕਰਦੇ ਜੀ, ਇੰਟੈਲੀਜੈਂਟ ਆ ਤੁਸੀਂ, ਡਿਫੈਂਡ ਬਹੁਤ ਵਧੀਆ ਕਰਦੇ, ਲੇਕਿਨ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਠੀਕ ਹੈ ਜੀ। ਮਤਲਬ ਜਿਹੜੇ ਰਿਟਾਇਰ ਹੋਣੇ ਵਾਲੇ ਹੁੰਦੇ ਆ, ਉਹ ਸਾਡੇ ਕੋਲ ਭੇਜ ਦਿੰਦੇ ਆ ਵੀ ਫੰਡ ਕਮੇਟੀ ਅਮੀਰ ਹੈ, ਦੇ ਦੂਗੀ।
ਪ੍ਰਧਾਨ ਜੀ, ਬੇਨਤੀ ਹੈ, ਇਹਨੂੰ ਨਵੇਂ ਘਰੋਂ ਭੇਜੋ, ਨਾਲੇ ਨੇੜੇ ਤੋਂ।
ਹਾਂ, ਨਵੇਂ ਘਰੋਂ ਭੇਜੋ ਇਹਨੂੰ, ਸਾਨੂੰ ਇਹ ਬੰਦੇ ਦੀ ਨਹੀਂ ਲੋੜ ਹੈਗੀ।
ਅਸੀਂ, ਮੇਰੀ ਗੱਲ ਸੁਣੋ ਜੀ, ਅਸੀਂ
ਠੀਕ ਹੈ।
ਠੀਕ ਹੈ,
ਇਹਨੂੰ ਕੈਂਸਲ ਕਰੋ ਜੀ, ਸਾਨੂੰ ਲੋੜ ਨਹੀਂ ਹੈ ਕਿਸੇ ਬੰਦੇ ਦੀ। ਇੱਕ ਆਪਾਂ ਨੇ
ਲਿਖਿਆ ਮੋਹਾਲੀ ਨਹੀਂ ਹੈ ਕਿਸੇ ਵੀ ਜਗ੍ਹਾ ਤੇ।
ਐਸਡੀਓ ਸਾਹਿਬ, ਆਪ ਰੋਡ ਪਰ ਜੀ ਸੜਕ ਦੇ ਵਿੱਚ ਦੁਕਾਨ ਬਣ ਰਹੀ ਸੀ, ਉਹ ਮੈਂ ਰੋਕਿਆ ਜੀ ਵੀ ਰੋਕਣਾ ਵੀ। ਅਗਲੇ ਨੇ ਮੈਨੂੰ ਨਕਸ਼ਾ ਦਿਖਾ ਦਿਆ। ਨਕਸ਼ਾ ਦਿਖਾਉਣ ਦੇ ਵਿੱਚ ਤੁਸੀਂ ਜਾ ਕੇ ਦੇਖਿਆ ਵੀ ਇਹ ਪਾਸ ਕਿਸ ਤਰ੍ਹਾਂ ਹੋਈ ਹੈ, ਕਿਉਂ ਹੋਈ ਹੈ, ਕਿਸ ਤਰ੍ਹਾਂ ਬਣੀ ਹੈ, ਉਹ ਕੋਈ ਮੈਟਰ ਨਹੀਂ ਕਰਦਾ ਜੀ, ਕਿਉਂਕਿ ਜ਼ਿਆਦਾਤਰ ਆਪਣਾ ਧਿਆਨ, ਸਿਰਫ ਧਿਆਨ ਨਕਸ਼ੇ ਪਾਸ ਕਰਨੇ ਵਾਲਾ ਸਰ। ਇਹਨੂੰ ਲੈਵਲ ਬਣਾ ਕੇ ਚਲੋ, ਡਿਵੈਲਪਮੈਂਟ ਔਰ ਨਕਸ਼ੇ ਬਰਾਬਰ ਪਾਸ ਹੋਣੇ ਚਾਹੀਦੇ ਜੀ, ਨਾ ਕਿ
ਸਾਡੇ ਤਾਂ ਇੰਨੀ ਪੈਂਡੈਂਸੀ ਆ, ਖਰੜ ਨੰਬਰ 1 ਹੋ ਗਿਆ।
ਸਾਡੀ ਪੈਂਡਿੰਗ ਚ ਨੰਬਰ 1 ਨੂੰ ਛੱਡੋ, ਅਸੀਂ ਨੰਬਰ 1 ਕੋਲ ਦੂਜੇ ਕਹਿ ਲੈਣਾ, ਸਾਡੇ ਤਾਂ ਲੋਕਾਂ ਦਾ ਬੁਰਾ ਹਾਲ ਹੈ। ਇੱਕ ਨੰਬਰ ਤਾਂ ਸਾਨੂੰ ਉਹ ਮਿਲਿਆ ਵਾ ਜੀ, ਸਵੱਛ ਭਾਰਤ ਦਾ ਉਹ ਮਿਲਿਆ ਵਾ ਜੀ। ਕਿਹੜੀ ਸਵੱਛ ਭਾਰਤ ਹੈ ਸਾਡੇ ਪਾਸ? ਇਹ ਇੱਕ ਨੰਬਰ ਦੋ ਨੰਬਰ 'ਚ ਨਾ ਪਈਏ ਆਪਾਂ। ਈਓ ਸਾਹਿਬ, ਆਪਾਂ ਇੱਕ ਨੰਬਰ ਆ, ਦੋ ਨੰਬਰ 'ਚ ਨਹੀਂ ਪੈਣਾ। ਈਓ ਸਾਹਿਬ,
ਸਰ, ਇਹ ਪੈਂਡੈਂਸੀ ਹੈ ਜੀ।
ਕਾਰਪੋਰੇਸ਼ਨ।
ਜੰਡ ਪਰ ਜਾਣਾ ਹੋਵੇ, ਚਾਹੇ ਦੇਸੂ ਮੰਦਿਰ ਤੋਂ ਜੰਡ ਪਰ ਜਾਣਾ ਹੋਵੇ, ਚਾਹੇ ਕਿਸੇ ਵੀ ਰੋਡ ਤੋਂ ਜੰਡ ਪਰ ਜਾਣਾ ਹੋਵੇ, ਜਿੰਨਾ ਚਿਰ ਤੁਹਾਡੇ ਕੋਲ ਪੇਸ਼ੈਂਸ ਨਹੀਂ ਹੈਗੀ ਤਾਂ ਤੁਸੀਂ ਲੜ ਕੇ ਜਾਓਗੇ, ਕਿਉਂਕਿ ਘੰਟਾ ਡੇਢ ਘੰਟਾ ਲੱਗਦਾ ਜੀ। ਮੈਂ ਪਿਛਲੀਆਂ ਮੀਟਿੰਗਾਂ 'ਚ ਵੀ ਬੋਲਿਆ ਜੀ, ਸਾਰਾ ਕੁਝ ਬੋਲਿਆ ਵੀ ਇਹਨਾਂ ਨੂੰ ਰੋਡਾਂ ਨੂੰ ਚੌੜਾ ਕਰਿਆ ਜਾਵੇ, ਨਜਾਇਜ਼ ਕਬਜ਼ੇ ਹਟਾਏ ਜਾਵੇ, ਲੇਕਿਨ ਕੋਈ ਵੀ ਉਹ ਨਹੀਂ ਹੁੰਦਾ। ਝੁੰਗੀਆਂ ਤੋਂ ਆਪਾਂ ਪ੍ਰੋਜੈਕਟ ਪਾਸ ਕਰ ਰਹੇ ਹਾਂ, ਆਪਾਂ ਫਲੈਟ ਪਾਸ ਕਰ ਰਹੇ ਹਾਂ, ਆਪਾਂ ਪ੍ਰੋਜੈਕਟ ਪਾਸ ਕਰ ਰਹੇ ਹਾਂ ਉੱਪਰ ਝੁੰਗੀਆਂ ਰੋਡ ਤੇ, ਲੇਕਿਨ ਰੋਡ ਕਿੰਨਾ?
ਬੜੇ ਬੜੇ
9.5 ਫੁੱਟ। ਉਹ ਵੀ ਜ਼ਿਆਦਾ ਖੋਖੇ ਸੜਕ ਦੇ ਉੱਪਰ ਬਿਲਕੁਲ ਲੱਗੇ ਹੋਏ ਜੀ। ਜੇ ਕਿਸੇ ਨਾਲ ਕਿਸੇ ਦੁਕਾਨ ਤੋਂ ਚੀਜ਼ ਲੈਣੀ ਹੈ ਜੀ, ਉਹ ਗੱਡੀ ਸੜਕ ਪਰ ਖੜਾ ਦਿੰਦਾ ਜੀ, ਪਿੱਛੇ ਜਾਮ ਲੱਗ ਜਾਂਦਾ।
ਜਿਵੇਂ ਮੈਂ ਤੇਰੀ ਗੱਲ ਕਰਦਾ, ਕਿੰਨੀ ਦੇਰ ਹੋ ਗਈ ਤੈਨੂੰ ਬੋਲਦੇ ਨੂੰ? ਇੱਕ ਮਿੰਟ ਆਂਟੀ ਜੀ, ਕਿੰਨੀ ਦੇਰ ਹੋ ਗਈ ਤੈਨੂੰ ਬੋਲਦੇ ਨੂੰ? ਅੱਧਾ ਘੰਟਾ ਹੋ ਗਿਆ। ਤੇਰੀ ਗੱਲ ਪਰ ਕੋਈ ਅਮਲ ਹੋਊਗਾ ਦੱਸ?
ਪਹਿਲਾਂ ਵੀ ਬੋਲਿਆ ਮੈਂ।
ਹੋਊਗਾ, ਫੇਰ ਫਾਇਦਾ ਕਿਆ ਬੋਲਣ ਦਾ?
ਮੇਰੀ ਜ਼ਿੰਮੇਵਾਰੀ।
ਪਿਛਲੀ ਤਿੰਨ ਮੀਟਿੰਗਾਂ 'ਚ ਮੈਂ ਵੀ ਬੋਲ ਰਿਹਾ ਵੀ ਇਹ ਕੰਮ ਹੋ ਜਾਏ, ਹੁੰਦਾ ਤਾਂ ਹੈ। ਬੋਲਣ ਦਾ ਫਾਇਦਾ ਕਿਆ?
ਮੈਂ ਕਹਿੰਦਾ ਚਾਹੇ ਜਾਂਦੀ ਉੜਦੀ ਹੋ ਜਾਵੇ, ਕਹਾਣੀ ਕਹਾਵਤ ਹੈ ਜੀ। ਮੇਰਾ ਕੰਮ ਹੈ ਬੋਲਣਾ, ਪ੍ਰਸ਼ਾਸਨ ਅਫਸਰਾਂ ਦੇ ਧਿਆਨ ਚ ਲਿਆਉਣਾ, ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ ਵਾ, ਮੇਰਾ ਕੰਮ ਹੈ ਬੋਲਣਾ, ਉਹਦਾ ਮੈਂ ਬੋਲਣਾ।
ਫਿਰ ਅਮਲ ਤਾਂ ਹੁੰਦਾ ਨਹੀਂ ਯਾਰ ਕੰਮ ਦਾ।
ਅਮਲ ਹੋਣਾ, ਮਾਲੀ ਦਾ ਕੰਮ ਕਹਿੰਦਾ ਪਾਣੀ ਪਾਉਣਾ, ਪਰ ਮੱਛੀ ਨਾ ਪਾਵੇ, ਮਾਲਕ ਦਾ ਕੰਮ ਫਲ ਫਰੂਟ ਲਾਉਣਾ, ਜਾਂ ਲਾਵੇ ਜਾਂ ਨਾ ਲਾਵੇ। ਮੈਨੂੰ ਇਹ ਨਾਲ ਕੋਈ ਇਹਨਾਂ ਨੇ ਕਰਨਾ ਨਹੀਂ ਕਰਨਾ, ਮੈਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ ਹੈ।
ਪਿਛਲੇ ਚਾਰ ਮੀਟਿੰਗ, ਚਾਰ
ਮੇਰਾ ਕੰਮ ਹੈ ਸਾਡੇ ਧਿਆਨ ਚ ਲਿਆਉਣਾ।
ਬਾਈ ਜੀ,
ਹਾਂਜੀ, ਇੱਕ ਚੰਡੀਗੜ੍ਹ ਇਨਕਲੇਵ ਹੈ ਜਿਹੜਾ, ਉਹਨਾਂ ਦੇ ਦੋ ਗਲੀਆਂ ਹੈ ਜੀ, ਉੱਥੇ 80% ਆਬਾਦੀ ਆਉਂਦੀ ਹੈ।
ਸਰ, ਤੁਸੀਂ ਜਿਹੜੇ ਸਾਡੇ ਜਿਹੜੇ ਮੈਂ ਇੱਕ ਬੰਦੇ ਦੀ ਡਿਊਟੀ ਲਾ ਦਾਂਗਾ ਟਾਊਨ ਪਲੈਨਿੰਗ ਤੋਂ, ਕਿਉਂਕਿ ਦੋਨੋਂ ਬ੍ਰਾਂਚਾਂ ਨੇ ਕਰਨਾ, ਇੱਕ ਇੰਜੀਨੀਅਰਿੰਗ ਬ੍ਰਾਂਚ ਤੋਂ, ਤੇ ਜਿਹੜੇ ਜਿਹੜੇ ਮੈਂਬਰ ਸਾਹਿਬਾਨ ਦੇ ਜਿਹੜੇ ਜਿਹੜੇ ਕੰਮ ਹੋਣਗੇ ਅਗਲੀ ਮੀਟਿੰਗ ਦੇ ਵਿੱਚ ਇਹੋ ਜਿਹੀ
ਕੰਮ ਕਰੇ ਤੁਸੀਂ ਜੀ।
ਬੜਾ ਜਿੰਨਾ ਵੀ
ਜਿਹੜਾ ਐਵੇਂ ਸਹੀ ਤਾਰੀਫ ਕਰ ਰਹੇ ਹੋ ਕਿ ਵੈਸੇ ਕਹਿ ਰਹੇ ਹੋ, ਇਹ ਵੀ ਦੱਸ ਦਿਓ। ਸਮਝ ਨਹੀਂ ਆਉਂਦੀ ਮੈਨੂੰ।
ਸਹੀ ਸਹੀ ਸਰ, ਅਮਨ ਸਿਟੀ ਵਾਲਾ ਬਹੁਤ ਬਹੁਤ ਧੰਨਵਾਦ।
ਚਲੋ, ਮਿਹਰਬਾਨੀ ਤੁਹਾਡੀ।
ਸਰ, ਇੱਕ ਹੋਰ ਤੁਹਾਡੇ ਕੋਲ ਜੀ, ਇੱਕ ਨਾ ਚੰਡੀਗੜ੍ਹ ਨਿਕਲੇ ਸੀਵਰ ਆਪਣਾ ਹੈ, ਪਾਣੀ ਆਪਣਾ ਹੈ, ਸਟਰੀਟ ਲਾਈਟ ਆਪਣੀ ਹੈ।
ਕੋਈ ਕੰਮ
ਉਹਨਾਂ ਤੋਂ ਈਡੀਸੀ ਆਪਾਂ ਨੂੰ ਜਿੰਨਾ ਕੰਮ ਹੈ ਉਹਨਾਂ ਨੂੰ ਤਿੱਗਣੀ ਆਈ ਵੀ ਹੈ।
ਸਰ, ਦੇਖੋ।
ਦੋ ਗਲੀਆਂ ਹੈ ਜੀ।
ਸਰ, ਸਾਰਾ ਹੈਗਾ, ਸੋਹਣ ਸਿੰਘ ਜੀ ਵੀ ਲੈ ਕੇ ਆਏ ਸੀ ਕਲੋਨੀ ਦਾ।
ਹਾਂਜੀ।
ਕਲੀਅਰ ਹੈ ਇਹਦੇ ਵਿੱਚ ਪਾਲਿਸੀ ਬਿਲਕੁਲ ਜਿਹੜੀ 2013 ਦੀ, ਸਰ, ਇੱਕ ਮਿੰਟ, ਮੈਂ ਦੱਸਦਾ ਜੀ, 2 ਮਿੰਟ ਸਰ। ਜਿਹੜੀ ਅਨਆਥੋਰਾਈਜ਼ਡ ਪਾਲਿਸੀ 2013 ਚ ਆਈ ਸੀ, ਜਿਹੜੀਆਂ ਉਸ ਚ ਕਲੋਨੀਆਂ ਪਾਸ ਹੋਈਆਂ, ਉਹ ਅਸੀਂ ਟੇਕ ਓਵਰ ਕਰ ਸਕਦੇ ਹਾਂ।
ਵੀ ਅਸੀਂ ਕਿੱਥੇ ਖੜੇ ਆ, ਪੂਰੇ ਖਰੜ ਵਿੱਚ ਪਾਣੀ ਭਰਿਆ।
ਆ ਰਹੇ ਹੁਣ ਪੂਰਾ ਗੋਡੇ ਗੋਡੇ ਭਰਿਆ ਹੋਇਆ।
ਤੇ ਇਹ ਬੇਨਤੀ ਹੈ, ਬਰਸਾਤ ਦੀ ਸ਼ੁਰੂਆਤ ਹੈ, ਅਫਸਰ ਸਾਹਿਬਾਨ ਵੀ ਬੜੇ
ਇੱਕ ਜਿਹੜਾ ਆਪਣਾ ਅੰਡਰਗਰਾਉਂਡ ਵਾਟਰ ਟੈਂਕ ਹੈ, ਉਹਦੇ ਵਾਸਤੇ ਔਰ 6 ਕਿਲੋਮੀਟਰ ਦੀ ਲਾਈਨ ਹੈ, ਉਹਦੇ ਵਾਸਤੇ ਉਹਨਾਂ ਨੇ ਪੰਜ ਛੇ ਵਾਰ ਟੈਂਡਰ ਲਾ ਲਏ, ਟੈਂਡਰ ਸਿਰੇ ਨਹੀਂ ਚੜ੍ਹੇ। ਉਹਦੇ ਬਾਅਦ ਉਹਨਾਂ ਨੇ ਜੋ ਉਹਨਾਂ ਦੇ ਕੰਸਲਟੈਂਟ ਹੁੰਦੇ, ਜੋ ਉਹਨਾਂ ਦਾ ਪ੍ਰੋਸੈਸ ਹੁੰਦਾ, ਉਹਨਾਂ ਨੇ ਰੇਟ ਰੂਟ ਰਿਵਾਈਜ਼ ਕਰਕੇ, ਕਿਉਂਕਿ ਜਿਹੜਾ ਠੇਕੇਦਾਰ ਉਹ ਭਰ ਨਹੀਂ ਰਿਹਾ ਹੋਣਾ, ਕਿਉਂਕਿ ਰੇਟ ਘੱਟ ਹੋਣਾ, ਉਹਨਾਂ ਨੇ ਹੁਣ ਰਿਵਾਈਜ਼ ਕਰਕੇ ਦੁਬਾਰਾ ਟੈਂਡਰ ਲਾਣਾ। ਕਹਿੰਦੇ ਸੀ ਹਫਤੇ ਤੱਕ ਸਾਡਾ ਰਿਵਾਈਜ਼ ਸਾਰਾ ਕੁਝ ਹੋ ਜਾਏਗਾ, ਉਹਦੇ ਬਾਅਦ ਅਸੀਂ ਦੁਬਾਰਾ ਟੈਂਡਰ ਲਾਵਾਂਗੇ, ਉਹ ਮੋਸਟ ਲਾਈਕਲੀ ਸਿਰੇ ਚੜ੍ਹ ਜਾਏਗਾ। ਇੱਕ ਤਾਂ ਇਹ ਚੀਜ਼ ਸੀ। ਦੂਜਾ ਪੁਆਇੰਟ ਸੀ ਕਿ ਉਹਨਾਂ ਨੇ ਸੱਤ ਟਿਊਬਵੈੱਲਾਂ ਦੇ ਟੈਂਡਰ ਜਿਹੜੇ ਨੇ 4 ਤਰੀਕ ਨੂੰ ਖੁੱਲ੍ਹਣੇ ਨੇ, ਇਸ 4 ਪਰਸੋਂ ਹੀ ਖੁੱਲ੍ਹਣੇ ਨੇ, ਔਰ ਚਾਰ ਟਿਊਬਵੈੱਲਾਂ ਦੇ ਟੈਂਡਰ ਜਿਹੜੇ ਨੇ ਉਹਨਾਂ ਦੇ 11 ਤਰੀਕ ਨੂੰ ਖੁੱਲ੍ਹਣੇ ਨੇ। ਸੋ ਇਹ ਮੈਨੂੰ ਸੀ ਵੀ ਹਾਊਸ ਦੀ ਜਾਣਕਾਰੀ ਚ ਲੈ ਆਵਾਂ, ਤਾਂ ਉਹ ਕਹਿੰਦੇ ਸੀ ਵੀ ਇਹ ਟੈਂਡਰ ਵੀ ਮੈਚੁਰ ਹੋ ਜਾਣਗੇ ਟਿਊਬਵੈੱਲ।